ਦੋਸਤੋ, ਤੁਹਾਡੇ ਲਈ ਅੱਜ ਇੱਕ ਕਮਾਲ ਦਾ ਗੀਤ ਲੈ ਕੇ ਆਇਆ। ਗੀਤ ਨੂੰ ਸੁਣ ਕੇ ਵਾਕਈ ਆਤਮਾ ਜਿਹੜੀ ਆ ਤ੍ਰਿਪਤ ਹੁੰਦੀ ਆ। ਤਿੰਨ ਦੋਸਤ ਆ, ਇੰਜ ਲੱਗਦਾ ਕਿ ਕਲਾਸਰੂਮ ਦੇ ਵਿੱਚ ਬੈਠੇ ਆ, ਪ੍ਰੈਕਟਿਸ ਕਰ ਰਹੇ ਆ ਤੇ ਨਾਲ ਦੀ ਨਾਲ ਮਸਤੀ ਕਰ ਰਹੇ ਆ, ਨਾਲ ਦੀ ਨਾਲ ਉਹ ਸੁਰਾਂ ਦੀ ਮਹਿਕ ਜਿਹੜੀ ਆ ਉਹ ਸਾਰੇ ਪਾਸੇ ਖਿਲਾਰ ਰਹੇ ਆ। ਆਓ ਸਭ ਤੋਂ ਪਹਿਲਾਂ ਤੁਹਾਨੂੰ ਉਹ ਗਾਣਾ ਸੁਣਾਉਂਦੇ ਹਾਂ। ਵਾਹ ਵਾਹ ਵਾਹ।
ਇੱਕ ਦਿਲ ਕਰਦੇ ਕੱਟਣੀ ਸਿੱਖ ਲਾਂ, ਰਾਤ ਹੋ ਗਿਆ ਨਾ।
ਦੋਸਤੋ, ਇਹ ਗਾਣਾ ਪਤਾ ਕਿਹੜਾ ਗਾ ਰਿਹਾ? ਰੋਸ਼ਨ ਪ੍ਰਿੰਸ ਦਾ ਗੀਤ ਆਇਆ ਸੀਗਾ, ਤੈਨੂੰ ਪਿਆਰ ਤਾਂ ਕਰਦੀ ਆਂ ਦਿਲ ਟੁੱਟਣੋਂ ਡਰਦਾ ਏ। ਉਹ ਗਾਣਾ ਬਹੁਤ ਮਕਬੂਲ ਹੋਇਆ ਸੀਗਾ, ਪਰ ਇਸ ਮੁੰਡੇ ਨੇ ਇਸ ਤਰੀਕੇ ਨਾਲ ਗਾਇਆ ਕਿ ਸਮਝ ਲਓ ਕਿ ਰੂਹ ਨੂੰ ਖੁਸ਼ ਕਰਨ ਵਾਲਾ ਗਾਣਾ ਹੈ। ਤੇ ਸੁਣਦੇ ਹਾਂ ਗਾਣੇ ਨੂੰ ਕਿ
ਇੱਕ ਦਿਲ ਕਰਦੇ ਪੌਣੀ ਸਿੱਖ ਲਾਂ, ਬਾਤ ਹੋ ਕੇ ਆਣਾ। ਇਹ ਕਹਿ ਕੇ ਮੇਰਾ ਦਿਲ ਮੇਰੇ ਨਾਲ ਲੜਦਾ ਏ। ਵੇ ਤੈਨੂੰ ਪਿਆਰ ਕਰਦੀ ਆਂ, ਵੇ ਦਿਲ ਟੁੱਟਣੋਂ ਡਰਦਾ ਏ। ਵੇ ਤੈਨੂੰ ਪਿਆਰ ਕਰਦੀ ਆਂ, ਦਿਲ ਟੁੱਟਣੋਂ ਡਰਦਾ ਏ।
ਵਾਹ ਵਾਹ। ਦੋਸਤੋ, ਪਹਿਲਾਂ ਦੱਸੋ ਮਜ਼ਾ ਆ ਰਿਹਾ ਕਿ ਨਹੀਂ ਆ ਰਿਹਾ? ਵਾਕਈ ਹੇਕ ਇਹੋ ਜਿਹੀ ਲਾਈ ਮੁੰਡੇ ਨੇ ਕਿ ਦਿਲ ਕਰਦਾ ਇਸ ਗਾਣੇ ਨੂੰ ਸੁਣੀ ਜਾਈਏ। ਗਾਣਾ ਸਿਰਫ ਇੱਕ ਟੱਪਾ ਆ, ਪਰ ਦਿਲ ਕਰਦਾ ਕਿ ਇਹ ਮੁੰਡਾ ਕਿਤੇ ਸਾਹਮਣੇ ਬੈਠਾ ਹੋਵੇ ਤਾਂ ਅਸੀਂ ਇਹਦਾ ਗੀਤ ਸੁਣਦੇ ਹੋਈਏ। ਸਾਡਾ ਮਕਸਦ ਇਹ ਨਹੀਂ ਹੈ ਕਿ ਅਸੀਂ ਸਿਰਫ ਵੀਡੀਓ ਬਣਾ ਕੇ YouTube ਦੇ ਉੱਪਰ ਪਾਉਣੀ ਆ। ਸਾਡਾ ਅਸਲ ਮਕਸਦ ਇਹ ਆ ਕਿ ਇਹੋ ਜਿਹੇ ਨੌਜਵਾਨ ਜੋ ਸੰਗੀਤ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ, ਵੱਧ ਤੋਂ ਵੱਧ ਇਹੋ ਜਿਹੇ ਨੌਜਵਾਨ, ਇਹੋ ਜਿਹੇ ਕਲਾ ਜਿਹੜੀ ਆ ਉਹਨੂੰ ਲਿਆਂਦਾ ਜਾਵੇ ਮਾਰਕੀਟ ਦੇ ਵਿੱਚ, ਕਿ ਸਾਡਾ ਜਿਹੜਾ ਪੰਜਾਬ ਦਾ ਮਾਹੌਲ ਹੈ ਅੱਜ, ਜਿਹਨੂੰ ਕਿ ਗੰਧਲਾ ਕਰ ਦਿੱਤਾ ਗਿਆ ਆ ਗੁੰਡਾਗਰਦੀ, ਬਦਮਾਸ਼ੀ, ਮਾਰ ਕੁੱਟ ਤੇ ਲੱਚਰਤਾ ਦੇ ਨਾਲ, ਤੇ ਉਸ ਮਾਹੌਲ ਨੂੰ ਥੋੜ੍ਹੀ ਜਿਹੀ ਠੱਲ ਪਵੇ ਤੇ ਇਹੋ ਜਿਹੇ ਨੌਜਵਾਨ ਜਿਹੜੇ ਆ ਉਹ ਉਸ ਮਾਹੌਲ ਨੂੰ ਠੱਲ ਪਾਉਣ ਲਈ ਇੱਕ ਬਹੁਤ ਵਧੀਆ ਜਿਹੜਾ ਜ਼ਰੀਆ ਉਹ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੇ ਆ। ਸੋ ਆਓ ਉਹਦਾ ਗਾਣਾ ਪੂਰਾ ਸੁਣਦੇ ਹਾਂ।
ਤੁਸੀਂ ਦੇਖਿਆ ਹੋਣਾ ਕਿ ਕਿੱਦਾਂ ਮਸਤੀ ਵੀ ਕਰ ਰਹੇ ਇੱਕ ਦੂਜੇ ਨਾਲ, ਤੇ ਉਸ ਤੋਂ ਬਾਅਦ ਸਰਦਾਰ ਮੁੰਡੇ ਨੇ ਤਾਂ ਜਿਹੜਾ ਗਾਇਆ ਗਾਣਾ, ਪਰ ਉਸ ਤੋਂ ਬਾਅਦ ਜਿਹੜਾ ਦੂਸਰਾ ਮੁੰਡਾ ਸੀ ਉਹਨੇ ਵੀ ਬਹੁਤ ਵਧੀਆ ਇੱਕ ਹੇਕ ਲਾਈ ਆ। ਇੱਕ ਬੇਨਤੀ ਕਰਦੇ ਆ ਕਿ ਇਹਨਾਂ ਮੁੰਡਿਆਂ ਦਾ ਪਤਾ ਜੇ ਕਿਸੇ ਨੂੰ ਪਤਾ ਹੋਵੇ, ਕਮੈਂਟ ਵਿੱਚ ਜ਼ਰੂਰ ਦੱਸਿਓ, ਖਾਸ ਕਰਕੇ ਇਹਨਾਂ ਦਾ ਨੰਬਰ ਜੇ ਕਿਤੇ ਮਿਲ ਜਾਵੇ, ਕਿਉਂਕਿ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਇਹੋ ਜਿਹੀ ਕਲਾ ਨੂੰ ਅਸੀਂ ਵੱਧ ਤੋਂ ਵੱਧ ਅੱਗੇ ਲੈ ਕੇ ਜਾਈਏ। ਜੇ ਉਹਨਾਂ ਮੁੰਡਿਆਂ ਦਾ ਪਤਾ ਲੱਗੇ ਤਾਂ ਇਹਨਾਂ ਨਾਲ ਮਿਲਾਂਗੇ, ਪੋਡਕਾਸਟ ਕਰਾਂਗੇ, ਇਹਨਾਂ ਬਾਰੇ ਹੋਰ ਜਾਣਾਂਗੇ ਕਿ ਅੱਗੇ ਇਹਨਾਂ ਦੇ ਫਿਊਚਰ ਜਿਹੜਾ ਪਲਾਨ ਕੀ ਆ। ਸੋ ਮੈਂ ਮਿਊਜ਼ਿਕ ਡਾਇਰੈਕਟਰ ਤੇ ਪ੍ਰਮੋਟਰਾਂ ਨੂੰ ਵੀ ਇਹੀ ਦਰਖਾਸਤ ਕਰਦਾ ਕਿ ਇਹੋ ਜਿਹੀ ਕਲਾ ਜਿਹੜੀ ਆ ਇਹਨਾਂ ਨੂੰ ਚੱਕੋ। ਜਿਵੇਂ param ਹੈ, param ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾਇਆ ਤੁਸੀਂ ਸਾਰਿਆਂ ਨੇ। ਸੋ ਪੰਜਾਬ ਦੇ ਕਲਚਰ ਦੇ ਲਈ, ਪੰਜਾਬ ਦੀ ਸੰਗੀਤਕ ਆਬੋ ਹਵਾ ਦੇ ਲਈ ਇਹੋ ਜਿਹੇ ਨੌਜਵਾਨ ਜਿਹੜੇ ਆ ਇਹਨਾਂ ਦੀ ਬਹੁਤ ਲੋੜ ਹੈ। ਆਓ ਵੱਧ ਤੋਂ ਵੱਧ ਸਪੋਰਟ ਕਰੀਏ ਇਸ ਵੀਡੀਓ ਨੂੰ, ਜਿੰਨਾ ਹੋ ਸਕਦਾ ਉਨਾ ਸ਼ੇਅਰ ਕਰੋ ਤਾਂ ਕਿ ਇਹਨਾਂ ਮੁੰਡਿਆਂ ਤੱਕ ਇਹ ਵੀਡੀਓ ਪਹੁੰਚੇ, ਜਾਂ ਇਹ ਸਾਡੇ ਨਾਲ ਸੰਪਰਕ ਕਰ ਲੈਣ ਜਾਂ ਕੋਈ ਕਮੈਂਟ ਦੇ ਵਿੱਚ ਇਹਨਾਂ ਦਾ ਨੰਬਰ ਦੇ ਦੇਵੇ ਤੇ ਅਸੀਂ ਇਹਨਾਂ ਤੱਕ ਪਹੁੰਚ ਜ਼ਰੂਰ ਕਰਾਂਗੇ ਤੇ ਇਹਨਾਂ ਨੂੰ ਅੱਗੇ ਲਿਜਾਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਊਗੀ। ਜੇ ਇਹ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਦੋਸਤੋ, ਤੁਹਾਡੇ ਲਈ ਇਹੋ ਜਿਹੀਆਂ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ ਜੀ। ਸਤਿ ਸ਼੍ਰੀ ਅਕਾਲ।